ਮੌਤ ਦਾ ਕਾਰਨ ਬਣ ਗਿਆ ਪੰਜਾਬ ਤੋਂ ਕੈਨੇਡਾ ਜਾਣਾ ਬਥੇਰੇ ਹੀ ਨੌਜਵਾਨਾਂ ਲਈ। ਹਾਂਜੀ, ਮੌਤ ਆ ਸਕਦੀ ਆ ਸਿਰਫ ਔਰ ਸਿਰਫ ਜ਼ਿਪ ਕੋਡ ਚੇਂਜ ਕਰਨ ਨਾਲ। ਸੋਸ਼ੀਓ ਇਕਨੋਮਿਕ stress ਮਤਲਬ ਸਿੰਪਲ ਆ, ਪੈਸੇ, safety ਤੇ ਲਿਵਿੰਗ ਕੰਡੀਸ਼ਨਸ ਦਾ ਦਬਾਅ ਹੋਣਾ। Low income, unstable job, high rent, unsafe neighbourhood, ਇਹ ਸਭ ਬਾਡੀ ਨੂੰ ਸਰਵਾਈਵਲ ਮੋਡ ਦੇ ਵਿੱਚ ਰੱਖਦੇ ਨੇ। ਰਿਜ਼ਲਟ 'ਚ high cortisol, high blood pressure ਤੇ ਹਾਈ ਹੀ Inflammation, heart disease, anxiety ਤੇ ਪੂਅਰ Sleep, ਇਹ ਸਭ ਰਿਸਕ ਵੱਧ ਜਾਂਦੇ ਨੇ। ਤੇ ਜਦੋਂ ਬ੍ਰੇਨ ਹਮੇਸ਼ਾ ਹੀ stress ਮੋਡ ਦੇ ਵਿੱਚ ਹੋਵੇ, ਤੁਹਾਡੀ ਡਿਸੀਜਨ ਮੇਕਿੰਗ ਵੀ ਡਾਊਨ ਹੋ ਜਾਂਦੀ ਹੈ। ਇਹ stress ਵਿਜ਼ੀਬਲ ਨਹੀਂ ਹੁੰਦਾ, ਪਰ ਹਰ ਰੋਜ਼ ਥੋੜਾ ਥੋੜਾ ਤੁਹਾਡੀ ਹੈਲਥ ਨੂੰ ਖਾ ਰਿਹਾ ਹੁੰਦਾ। Comment ਕਰਿਓ "stress" ਜੇ ਤੁਸੀਂ ਆਪਣੇ environment ਦੇ ਹਿਡਨ ਇਫੈਕਟਸ ਜਾਣਨਾ ਚਾਹੁੰਦੇ ਹੋ, ਤੇ ਮੈਂ ਦੱਸਾਂਗਾ ਤੁਹਾਨੂੰ ਐਗਜ਼ੈਕਟਲੀ ਕੀ ਕੀ ਹਰਟ ਕਰ ਰਿਹਾ ਵਾ ਤੇ ਕਿਵੇਂ ਫਿਕਸ ਕਰਨਾ ਵਾ। This is SUKHSINGHFITNESSCLUB ਜੀ। ਜਾਂਦੇ ਜਾਂਦੇ follow ਜ਼ਰੂਰ ਕਰ ਦਿਓ।